ਤਸਵੀਰਾਂ ਨੇ Ludhiana ਦੇ ਸ਼ਾਹਪੁਰ ਰੋਡ ਦੀਆਂ। ਤੁਸੀਂ ਬਾਰ-ਬਾਰ ਇੱਥੇ ਰੋਡ ਤੇ ਸਮਾਨ ਰੱਖ ਲੈਂਦੇ ਹੋ,
ਭਾਈ ਆਹ ਦੇਖੋ ਨੇ, ਇਹ ਕਿਹੜਾ ਧੱਕਾ ਹੀ ਕਰਦੇ ਆ, ਸਾਰੇ ਲੱਗੇ ਨੇ, ਦੋ- ਦੋ ਚਾਰ ਦੁਕਾਨ ਤੋਂ ਟਾਰਗੇਟ ਕਿਹੜੇ, ਬਾਕੀ ਛੱਡ ਗਏ ਨੇ। ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਦੇਖੋ।
ਕਿਉਂ ਸਮਾਨ ਲਾਇਆ ਜਾ ਰਿਹਾ ਸੀ ਬਾਹਰ?
ਮੈਂ ਮੈਂ ਨਹੀਂ ਲਾਇਆ ਜੀ, ਮੁੰਡਾ ਲਾ ਕੇ ਚਲਾ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲਾਇਆ ਕਿਦਾਂ।
ਗਰੀਬ ਬੰਦੇ ਦਾ ਮਾਲ ਚੱਕਿਆ ਵਾ।
ਗਰੀਬ ਬੰਦੇ ਦਾ ਮਾਲ।
ਹਾਂ, ਸ਼ਾਹੂਕਾਰਾਂ ਨੂੰ ਹੱਥ ਨਹੀਂ ਮਾਇਆ।
ਮੈਮ, ਕਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਹੁੰਦੀ ਹੈ ਜਗ੍ਹਾ ਪੈਰ ਰੱਖਣ ਦੀ ਥਾਂ ਵੀ ਨਹੀਂ ਹੁੰਦੀ?
ਨਹੀਂ ਹੁੰਦੀ, ਨਹੀਂ।
ਕਿੰਨਾ ਕੁ ਟਾਈਮ ਲੱਗ ਗਿਆ ਅੰਦਰੋਂ ਇੱਧਰ ਆਉਣ ਦੇ?
ਟਾਈਮ ਬਹੁਤ ਜ਼ਿਆਦਾ ਲੱਗਦਾ, ਭੀੜ ਬਹੁਤ ਆ। ਇੱਕ ਤਾਂ ਦੁਕਾਨਾਂ ਵਾਲਿਆਂ ਨੇ ਸਾਈਡਾਂ ਤੇ ਮ- ਰੇਹੜੀਆਂ ਲਾਈਆਂ ਹੋਈਆਂ ਨੇ, ਇਹਨਾਂ ਨੇ ਪਰੇਸ਼ਾਨ ਕੀਤਾ ਬਹੁਤ ਜ਼ਿਆਦਾ।
ਹਾਂ, ਐਮਰਜੈਂਸੀ ਵਾਹੀਕਲ ਨੂੰ ਵੀ ਰਾਹ ਨਹੀਂ ਮਿਲ ਰਿਹਾ ਤੇ ਆਮ ਵਿਅਕਤੀ ਕਿੱਥੋਂ ਜਾਏਗਾ?
ਲੱਗੀਆਂ ਦੇਖੋ, ਸਭ ਕੁਝ ਲੱਗਾ ਬਾਹਰ, ਸਾਰਾ ਦਿਖਾਓ ਨਾ, ਸਾਰਾ ਪਤਾ ਲੱਗੇ।
ਹਾਂ ਹੂੰ ਹਾਂ
ਉਂਗਲਾਂ ਲਾਉਣ ਵਾਲੇ ਬੜੇ ਇੱਥੇ, ਢਲਦਾ ਕੋਈ ਵੀ ਨਹੀਂ।
ਇਹ ਰੂਟੀਨ 'ਚ ਇਹਨਾਂ ਨੂੰ ਵਾਰ-ਵਾਰ ਕਹਿ ਚੁੱਕੇ, ਹੁਣ ਅਸੀਂ ਡੇਲੀ ਲਗਾਤਾਰ ਇੱਥੇ ਡਰਾਈਵ ਕਰਿਆ ਕਰਾਂਗੇ।
ਜੀ। ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਅੱਜ Ludhiana ਦੇ ਸ਼ਾਹਪੁਰ ਰੋਡ ਤੇ ਹੋਰ ਅਨਿਆ ਬਾਜ਼ਾਰਾਂ ਦੇ ਤੇ ਫੀਲਡਗੰਜ ਦੇ ਵਿੱਚ ਤਹਿ ਬਾਜ਼ਾਰੀ ਦੀ ਕਾਰਵਾਈ ਦੇਖਣ ਨੂੰ ਮਿਲੀ ਹੈ। ਇਹ ਤਸਵੀਰਾਂ ਨੇ ਤੇ ਮੇਰੇ ਨਾਲ ਇਹ ਤਹਿ ਬਾਜ਼ਾਰੀ ਇੰਚਾਰਜ ਜੁੜ ਚੁੱਕੇ ਹਨ। ਸਰ, ਅਹ ਕਿਹੜੀ ਐਸੀ ਕਾਰਵਾਈ ਕੀਤੀ ਗਈ ਤੇ ਵਾਰਨਿੰਗ ਲਗਾਤਾਰ ਤੁਹਾਡੇ ਵੱਲੋਂ ਦਿੱਤੀ ਜਾ ਰਹੀ?
ਲਗਾਤਾਰ ਪਹਿਲਾਂ ਵਾਰਨਿੰਗ ਦਿੱਤੀ ਗਈ, ਹੁਣ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਜੀ
ਤੁਸੀਂ ਹਜੇ ਵੀ ਵੇਖੋ, ਸਾਡੇ ਆਉਣ ਤੋਂ ਬਾਅਦ ਵੀ ਹਜੇ ਕਾਫੀ ਟੇਬਲ ਕੁਛ ਬਾਹਰ ਪਿਆ।
ਜੀ ਜੀ
ਇਹ ਰੂਟੀਨ 'ਚ ਇਹਨਾਂ ਨੂੰ ਵਾਰ-ਵਾਰ ਕਹਿ ਚੁੱਕੇ, ਹੁਣ ਅਸੀਂ ਡੇਲੀ ਲਗਾਤਾਰ ਇੱਥੇ ਡਰਾਈਵ ਕਰਿਆ ਕਰਾਂਗੇ, ਕਿਉਂਕਿ ਦੇਖੋ ਹੁਣ ਦੇਖੋ ਕਿੰਨੀ ਖੁੱਲੀ ਸੜਕ ਲੱਗ ਰਹੀ ਹੈ ਤੁਹਾਨੂੰ, ਗੱਡੀ ਆਮ ਨਾਰਮਲ ਲੰਘ ਰਹੀ ਹੈ।
ਜੀ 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 ਜੀ
ਇਹੀ ਪੰਦਰਾਂ ਅੱਧਾ ਘੰਟਾ ਕਾਰਵਾਈ ਤੋਂ ਪਹਿਲਾਂ ਇੱਥੋਂ ਗੱਡੀ ਨਹੀਂ ਲੰਘਦੀ ਸੀ।
ਜੀ। ਸਰ, ਕਿਤੇ ਨਾ ਕਿਤੇ ਅ, ਅੱਧਾ ਘੰਟਾ ਜੇ ਦੇਖ ਲਈਏ, ਪਹਿਲੇ ਕੋਈ ਕੋਈ ਨਾ ਰਸ਼ ਸੀਗਾ, ਤੁਹਾਡੇ ਆਉਣ ਤੋਂ ਪਹਿਲਾਂ ਸਾਰਿਆਂ ਨੇ ਅੰਦਰ ਕਰ ਲਈ। ਕੀ ਕਾਰਨ ਹੈ ਇਹ ਆਪ ਪਹਿਲਾਂ ਨਹੀਂ ਅੰਦਰ ਕਰ ਸਕਦੇ ਆਪ?
ਇਹ ਤਾਂ ਇਹਨਾਂ ਨੂੰ ਆਪ ਹੀ ਚਾਹੀਦਾ ਜੀ ਵੀ ਦੇਖੋ ਇਹਨਾਂ ਨੂੰ ਬਾਰ-ਬਾਰ ਇੱਥੇ ਖਬਰ ਲੱਗਦੀ ਵੀ ਐਂਬੂਲੈਂਸ ਵੱਜਦੀ ਹੈ।
ਕਹਿੰਦੇ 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 ਕਿ ਇਹ ਪਾਈਪਾਂ ਜਿਹੜੀਆਂ ਬਾਹਰ ਲੱਗੀਆਂ ਹੋਈਆਂ, ਇਹਨਾਂ ਤੇ ਨਹੀਂ ਕੋਈ ਅਮਲ ਕਾਰਵਾਈ ਕੀਤੀ ਜਾ ਰਹੀ।
ਬਿਲਕੁਲ ਇਹਨਾਂ ਦੀ ਪਾਈਪਾਂ ਲਾ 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 ਕੇ ਲਿਆਇਆ, ਜ਼ਬਤ ਕੀਤੀਆਂ ਜਾ ਰਹੀਆਂ।
ਜੀ। ਕਹਿੰਦੇ ਕਹਿੰਦੇ ਗਰੀਬ ਬੰਦੇ ਦੀ ਅ, ਅ, ਗਰੀਬ ਗਰੀਬ ਬੰਦੇ ਕਾਰਵਾਈ ਕੀਤੀ ਜਾ ਰਹੀ, ਕੋਈ ਅਮੀਰਾਂ ਦਾ ਕੋਈ
ਨਹੀਂ ਨਹੀਂ, ਇਹ 'ਚ ਪਿਕ ਐਂਡ ਚੂਜ਼ ਤਾਂ ਹੈ ਹੀ ਕੋਈ ਨਹੀਂਗਾ। ਤੁਸੀਂ ਰੈਗੂਲਰ ਡਰਾਈ ਦੇਖ ਲਓ ਵੀ ਕਿਸੇ ਦੇ ਵਿੱਚ ਇਹ ਨਹੀਂ ਇੱਕ ਛੱਡ ਕੇ ਦੂਜੀ ਨੂੰ, ਇਹ ਵਾ ਕਿਸੇ ਦਾ ਸਮਾਨ ਵੱਧ ਪੈ ਗਿਆ, ਕਿਸੇ ਦਾ ਘੱਟ ਪੈ ਗਿਆ, ਇਹ ਵਾ ਵੀ ਪਿਕ ਐਂਡ ਚੂਜ਼ ਨਹੀਂ ਹੁੰਦਾ ਸਾਡੀ 'ਚ।
ਹੂੰ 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 ਜੀ, ਠੀਕ ਹੈ ਜੀ। ਔਰ ਬਿਲਕੁਲ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਸਰ, ਦੁਕਾਨਦਾਰ ਵੱਲੋਂ ਕਿਹਾ ਜਾਂਦਾ ਕਿ ਸਾਡੇ ਕਰਕੇ ਰਸ਼ ਨਹੀਂ ਲੱਗਦਾ ਹੈਗਾ, ਕਿ ਈ ਰਿਕਸ਼ਾ ਕਰਕੇ ਰਸ਼ ਲੱਗਦਾ, ਉਹਦੇ ਨਾਲ ਤੇ ਕੀ ਕਾਰਵਾਈ?
ਨਹੀਂ, ਈ ਰਿਕਸ਼ਾ ਵਾਲੀ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਤੁਸੀਂ ਦੇਖਿਆ ਇੱਥੇ ਇਹਨਾਂ ਨੇ ਮੋਸਟਲੀ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਟੇਬਲ ਲਗਾ ਕੇ ਜਿਹੜਾ ਹੈਗਾ ਕਰੋਚਮੈਂਟ ਕੀਤੀ ਹੋਈ ਆ, ਉਹਦੇ ਅੱਗੇ ਵਹੀਕਲ ਖੜਦੇ ਹੈਗੇ ਜਿਹਦੇ ਨਾਲ ਜਾਮ ਲੱਗਦਾ ਹੈ।
ਹੂੰ ਹੂੰ ਜੀ। ਤਾਂ ਸਰ, ਗੱਲ ਕੀਤੀ ਜਾਵੇ ਇੱਥੇ ਕਾਫੀ ਜ਼ਿਆਦਾ ਟ੍ਰੈਫਿਕ ਦਾ ਜਾਮ ਲੱਗ ਜਾਂਦਾ ਤੇ ਇੱਥੋਂ ਕ੍ਰੋਸਿੰਗ ਵੀ ਕਾਫੀ ਜ਼ਿਆਦਾ ਹੁੰਦੀ ਹੈ।
ਜੀ ਜੀ ਬਿਲਕੁਲ, ਇਹ ਕਰੀਮਪੁਰੇ ਬਾਜ਼ਾਰ ਦਾ ਚੌਂਕ ਹੈਗਾ ਜਿਹੜਾ, ਇੱਥੇ ਕ੍ਰੋਸਿੰਗ ਕਰਕੇ ਉੱਧਰ ਚਲੋ ਕ੍ਰੋਸਿੰਗ ਵਾਲਾ ਇੰਨਾ ਜਾਮ ਨਹੀਂ ਲੱਗਦਾ ਜਿੰਨਾ ਇਹਨਾਂ ਨੇ ਕਰੋਚਮੈਂਟ ਕੀਤੀ।
ਜੀ
ਤੁਸੀਂ ਦੇਖਿਆ ਹੁਣ ਅੱਧੇ ਘੰਟੇ ਪਹਿਲਾਂ ਕੀ ਸੀ, ਹੁਣ ਇਹਨਾਂ ਦਾ ਸਮਾਨ ਚੁਕਾਇਆ, ਉਹੀ ਸੜਕ ਹੈਗੀ ਆ, ਉੱਥੇ ਕਿੰਨਾ ਈਜ਼ੀ ਟ੍ਰੈਫਿਕ ਸਮੂਥਲੀ ਜਾ ਰਿਹਾ ਹੈਗਾ।
ਜੀ ਜੀ। ਜੇਕਰ ਗੱਲ ਜੇਕਰ ਗੱਲ ਕੀ
ਇਹ ਤਾਂ ਲੋਕ ਲੋਕਾਂ ਨੂੰ ਚਾਹੀਦਾ ਹੈਗਾ ਥੋੜਾ ਜਿਹਾ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈਗੀ ਇਹਨਾਂ ਨੂੰ।
ਜੀ ਜੇਕਰ ਗੱਲ ਕਰੀਏ ਸਰ ਈ ਰਿਕਸ਼ਾ ਦੀ, ਜੇਕਰ ਉਹ ਜਾਮ ਲਾਉਂਦੇ ਤੇ ਉਹਨਾਂ ਤੇ ਕੀ ਕਾਰਵਾਈ ਬਣਦੀ ਕੀਤੀ?
ਨਹੀਂ, ਈ ਰਿਕਸ਼ਾ ਦਾ ਜੇ ਕੋਈ ਜਾਮ ਲੈ ਕੇ ਚਲਾਨ ਹੋਏਗਾ ਜੀ ਉਹਦਾ, ਉਹ ਲੱਗ ਹੈਗਾ ਟ੍ਰੈਫਿਕ ਦਾ।
ਠੀਕ ਹੈ ਜੀ,
ਹਾਂਜੀ ਹਾਂਜੀ, ਫਿਲਹਾਲ ਤਾਂ ਅਸੀਂ ਜਿਹੜਾ ਇਹਨਾਂ ਨੇ ਸਮਾਨ ਬਾਹਰ ਇਨਕਰੋਚਮੈਂਟ ਕੀਤੀ ਉਹ ਪਾਸੇ ਕਰਾ ਰਹੇ ਹਾਂ ਕਾਰਪੋਰੇਸ਼ਨ ਨੂੰ ਨਾਲ ਲੈ ਕੇ।
ਠੀਕ ਹੈ ਸਰ। ਸੋ ਬਿਲਕੁਲ ਅ, ਸੁਨੀਲ ਜੀ, ਅ, ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਕਾਰਵਾਈ ਬਸ ਜਿਨ੍ਹਾਂ ਨੇ ਹੁਣ ਨਜਾਇਜ਼ ਕਬਜ਼ੇ ਕੀਤੇ ਹੈ ਆਪਣੀ ਦੁਕਾਨਾਂ ਦੇ ਬਾਹਰ, ਸਾਡੇ ਇੰਸਪੈਕਟਰ ਸਾਹਿਬ ਹੈਗੇ ਵਿਪਨ ਹੰਡਾ ਜੀ, ਸਾਨੂੰ ਜਿੱਦਾਂ ਇੱਕ ਜੁਆਇੰਟ ਕਾਰਵਾਈ ਵਾਸਤੇ ਬੁਲਾਇਆ ਸੀ।
ਜੀ ਜੀ ਕਾਫੀ ਕਾਫੀ ਜੀ ਕਾਫੀ ਕਾਫੀ ਜ਼ਿਆਦਾ ਹੰਗਾਮਾ ਵੀ ਹੋਇਆ ਸੀ ਪਿਛਲੀ ਵਾਰੀ, ਅਹ ਕਿ ਕਿ ਦੱਸਿਆ ਜਾ ਰਿਹਾ ਮਾਮਲਾ ਸਾਹਮਣੇ ਆਇਆ ਸੀ ਕਿ ਅਹ, ਪ੍ਰਸ਼ਾਸਨ ਤੇ ਹੀ ਜਿਹੜਾ ਪ੍ਰਸ਼ਾਸਨ ਤੇ ਹੀ ਹੱਥ ਚੱਕਿਆ ਗਿਆ ਸੀਗਾ, ਪ੍ਰਸ਼ਾਸਨ ਤੇ ਹੀ ਜਿਹੜੇ ਕੀ ਹਮਲਾ ਕੀਤਾ ਗਿਆ ਬਾਜ਼ਾਰਾਂ ਦੇ ਵੱਲੋਂ।
ਇੱਧਰ ਹੀ ਆ ਜਾਓ। ਆ ਚੱਕੋ। ਹਾਂਜੀ, ਨਹੀਂ ਨਹੀਂ, ਚਲੋ ਹਮਲਾ ਦਾ ਕੀ ਸੀ, ਉਹ ਮਾੜੀ ਜਿਹੀ ਧੱਕੀ ਮੁ- ਧੱਕਾ ਮੁੱਕੀ ਸੀ, ਪਰ ਉਹ ਐਫ ਆਈ ਆਰ ਰਜਿਸਟਰਡ ਹੋ ਗਈ ਸੀਗੀ।
ਹੂੰ
ਇਹ ਜ਼ੋਨ ਇੰਸਪੈਕਟਰ ਸਾਹਿਬ ਵੱਲੋਂ ਹੋਈ ਜਾਂ ਇਹਨਾਂ ਦੇ EMPLOYEE ਵੱਲੋਂ ਹੋਈ ਆ। ਬਾਕੀ ਬਣਦੀ ਕਾਰਵਾਈ ਅਸੀਂ ਰੈਗੂਲਰ ਹੀ ਇੱਥੇ ਕਰਨੀ ਆ, ਜਦੋਂ ਸਾਨੂੰ ਬੁਲਾਉਣਗੇ ਅਸੀਂ ਤਾਂ ਨਾਲ ਆਵਾਂਗੇ ਜੀ।
ਤਸਵੀਰਾਂ ਨੇ ਲੁਧਿਆਣਾ ਦੇ ਸ਼ਾਹ ਸ਼ਾਹਪੁਰ ਰੋਡ ਦੀਆਂ, ਜਿੱਥੇ ਕਿ ਅੱਜ ਤਹਿ ਬਾਜ਼ਾਰੀ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਤਸਵੀਰਾਂ ਦੇਖ ਸਕਦੇ ਹੋ, ਇੰਚਾਰਜ ਤਹਿ ਬਾਜ਼ਾਰੀ ਦੇ ਵਿਪਨ ਹਾਂਡਾ ਜੀ ਤੇ ਬੀ ਜ਼ੋਨ ਦੇ ਸੁਨੀਲ ਜੀ ਵੀ ਜਿਹੜੇ ਨਾਲ ਹੈ ਕਾਰਵਾਈ ਕਰਦੇ ਦਿਖਾਈ ਦੇ ਰਹੇ ਨੇ। ਅਕਸਰ ਹੀ ਜਿਹੜਾ ਕੀ ਹੈ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਕਿ ਬਾਜ਼ਾਰ ਦੇ ਵਿੱਚ ਕਾਫੀ ਟ੍ਰੈਫਿਕ ਸਮੱਸਿਆ ਹੁੰਦੀ ਹੈ ਤੇ ਲੋਕਾਂ ਨੂੰ ਆਣਾ ਆਣਾ ਜਾਣਾ ਜਿਹੜੇ ਕੀ ਹੈ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ ਇੱਥੋਂ ਲੰਘਣ ਦੇ ਲਈ, ਤੇ ਐਂਬੂਲੈਂਸ ਵੀ ਨੂੰ ਵੀ ਜਿਹੜਾ ਕੀ ਹੈ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਦੋਨੋਂ ਤਹਿ ਬਾਜ਼ਾਰੀ ਦੇ ਇੰਚਾਰਜ ਇੱਥੇ ਪਹੁੰਚੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਲੋ- ਦੁਕਾਨਦਾਰਾਂ ਨੇ ਆਪਣਾ ਸੜਕਾਂ ਤੇ ਜਿਹੜਾ ਕੀ ਹੈ ਕਬਜ਼ਾ ਕੀਤਾ ਹੋਇਆ ਸੀਗਾ। ਹੁਣ ਗੱਲਬਾਤ ਕਰਦੇ ਹਾਂ। ਭਾਜੀ, ਕਿਉਂ ਅਕਸਰ ਤੁਸੀਂ ਇਹਦਾ ਲਾਉਂਦੇ ਹੋ, ਕਿਉਂ ਤਹਿ ਬਾਜ਼ਾਰੀਆਂ ਨੂੰ ਬਾਰ-ਬਾਰ ਆਉਣਾ ਪੈਂਦਾ?
ਕੁਛ ਨਹੀਂ ਕਹਿੰਦੇ ਬਾਈ ਭਾਈ ਤਾਂ ਸਾਡਾ ਤਾਂ ਅੰਦਰ ਹੀ ਆ ਬਸ ਅੱਜ ਹੀ ਲਗਾਇਆ ਨਹੀਂ ਸੀ।
ਨਹੀਂ, ਹੁਣ ਹੁਣ ਅੰਦਰ ਕੀਤਾ ਤੁਸੀਂ ਜੋ ਤਹਿ ਬਾਜ਼ਾਰੀ ਵਾਲੇ ਆਏ ਨੇ।
ਸਾਡਾ ਤਾਂ ਕੁਛ ਵੀ ਵਾਰ ਨਹੀਂ ਹੈ।
ਹੈਂ?
ਪਤਾ ਨਹੀਂ, ਆਵੇ ਨਹੀਂ ਪਤਾ।
ਓਏ ਅੰਦਰ ਲਾ ਲਾ ਯਾਰ, ਕੋਈ ਗੱਲ ਨਹੀਂ ਬਾਈ।
ਆ ਲਾ ਲੈ ਡੰਮੀ।
ਬਸ ਭਾਜੀ ਹੁਣ ਸਾਰਿਆਂ ਨਾਲ ਹੈਗੇ ਆ, ਜਿਵੇਂ ਚੱਲੀ ਜਾਏਗਾ ਚਲਾਈ ਜਾਵਾਂਗੇ।
ਨਹੀਂ ਨਹੀਂ, ਅਕਸਰ ਇਹ ਤਸਵੀਰਾਂ ਨੇ ਲੁਧਿਆਣੇ ਦੇ ਸ਼ਾਹਪੁਰ ਰੋਡ ਦੀਆਂ, ਜਿੱਥੇ ਦੁਕਾਨਦਾਰਾਂ ਨੇ ਅਪ- ਅਹ ਕਬਜ਼ਾ ਕੀਤਾ ਹੋਇਆ ਸੀ ਰੋਡ ਤੇ, ਆਪਣੇ ਸਮਾਨ ਸਮੂਨ ਲਾਉਂਦੇ ਸੀਗੇ। ਅਹ ਭਾਜੀ, ਇਹ ਦੁਕਾਨ ਹੈ ਜਿੱਥੇ ਸ਼ਾਹਪੁਰ ਰੋਡ ਤੇ, ਜਿੱਥੇ ਦੁਕਾਨਾਦਾਰਾਂ ਵੱਲੋਂ ਆਪਣਾ ਜਿਹੜਾ ਕੀ ਹੈ ਕਬਜ਼ਾ ਕੀਤਾ ਹੁੰਦਾ ਸੀ ਰੋਡ ਤੇ, ਤੇ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਟ੍ਰੈਫਿਕ। ਭਾਈ, ਕਿਸ ਤਰ੍ਹਾਂ ਦੇਖਦੇ ਹੋ, ਇੱਥੇ ਟ੍ਰੈਫਿਕ ਵਗੈਰਾ ਹੁੰਦਾ ਸੀ ਜਾਂ ਕਾਫੀ ਜ਼ਿਆਦਾ?
ਬਹੁਤ ਹੁੰਦਾ ਜੀ ਟ੍ਰੈਫਿਕ।
ਹਾਂ, ਤੇ ਅੱਜ ਬਾਰ-ਬਾਰ ਜਿਹੜੀ ਕੀ ਹੈ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਪੈ ਰਹੀ ਹੈ, ਕੀ ਇਹ ਦੁਕਾਨਦਾਰ ਕਿਉਂ ਨਹੀਂ ਇਦਾਂ ਅਣਗਹਿਲੀ ਕਿਉਂ ਕਰਦੇ ਨੇ, ਸੁਣਵਾਈ ਕਿਉਂ ਨਹੀਂ ਸੁਣਦੇ?
ਇਹਨਾਂ ਨੂੰ ਪਤਾ ਹੋਵੇ ਜੀ।
ਅੱਛਾ,
ਬਹੁਤ ਰਸ਼ ਲੱਗਦਾ ਜੀ, ਹਰ ਐਤਵਾਰ ਤਾਂ ਪੈਦਲ ਵਾਲਿਆਂ ਨੂੰ ਵੀ ਨਹੀਂ ਜਗ੍ਹਾ ਮਿਲਦੀ ਲੰਘਣ।
ਪੈਦਲ ਵਾਲਾ ਜਦੋਂ ਜੀ, ਠੀਕ ਹੈ। ਭਾਜੀ, ਕਿਉਂ ਤੁਸੀਂ ਬਾਰ-ਬਾਰ ਇੱਦਾਂ ਰੋਡ ਤੇ ਸਮਾਨ ਰੱਖ ਲੈਂਦੇ ਹੋ?
ਭਾਈ ਆਹ ਦੇਖੋ ਨੇ, ਇਹ ਕਿਹੜਾ ਧੱਕਾ ਹੀ ਕਰਦੇ ਆ, ਸਾਰੇ ਲੱਗੇ ਨੇ, ਦੋ- ਦੋ ਚਾਰ ਦੁਕਾਨ ਤੋਂ ਟਾਰਗੇਟ ਕਿਹੜੇ, ਬਾਕੀ ਛੱਡ ਗਏ ਨੇ। ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਦੇਖੋ।
ਹੂੰ ਹਾਂ, ਨਹੀਂ, ਬਾਕੀ ਵੀ ਦੁਕਾਨਦਾਰ ਜਿਹੜੇ ਅੰਦਰ ਕਰ ਚੁੱਕੇ ਨੇ ਆਪਣਾ।
ਨਾ ਨਾ ਭਾਈ, ਸਾਰੇ ਕਮੇਟੀ ਵੇਖੀ ਕਰਦੇ ਆ ਜੀ, ਪਹਿਲਾਂ ਨਹੀਂ ਕਰਦੇ ਕੋਈ।
ਅੱਛਾ ਅੱਛਾ,
ਇਹ ਤੁਸੀਂ ਖੁਦ ਚੈੱਕ ਕਰੋ, ਜੋ ਕਮੇਟੀ ਆਣੀ ਉਸ ਤੋਂ ਪਹਿਲਾਂ ਕੁਝ ਨਹੀਂ ਕਰਦੇ।
ਤਾਂ ਬਿਲਕੁਲ ਉਹ ਤਸਵੀਰਾਂ ਨੇ ਦੇਖ ਸਕਦੇ ਹੋ ਕਿ ਅ, ਬਾਜ਼ਾਰ ਦੇ ਵਿੱਚ ਕਾਫੀ ਅ, ਜਿਹੜਾ ਕੀ ਹੈ ਤਹਿ ਬਾਜ਼ਾਰੀ ਵੱਲੋਂ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਵਾ, ਤੇ ਕੁਝ ਵੀ ਜਿਹੜਾ ਬਾਹਰ ਸਮਾਨ ਪਿਆ ਹੁੰਦਾ, ਰੋਡ ਤੇ ਸਮਾਨ ਪਿਆ ਹੁੰਦਾ ਵਾ, ਉਸ ਨੂੰ ਜ਼ਬਤ ਕੀਤਾ ਜਾ ਰਿਹਾ ਵਾ ਤੇ ਉਸ ਤੇ ਪੈਨਲਟੀ ਜਿਹੜੀ ਕੀ ਲਗਾਈ ਜਾ ਰਹੀ ਹੈ, ਕਿਉਂਕਿ ਦੇਖ ਸਕਦੇ ਹੋ ਕਿ ਜਾਮ ਦਾ ਕਾਰਨ ਜਾਮ ਦਾ ਕਾਰਨ ਕਿਉਂ ਹੈ?
ਆਇਓ ਮੈਂ।
ਜਾਮ ਦਾ ਕਾਰਨ ਇਹੀ ਹੈ ਕਿ ਜਿਹੜੇ ਛੋਟੇ-ਮੋਟੇ ਜਿਹੜੇ ਬਾਹਰ ਸਟਾਲ ਲਾਈ ਫਿਰਦੇ ਆ, ਉਹਨਾਂ ਦੇ ਕਾਰਨ ਜਿਹੜਾ ਕੀ ਹੈ ਅ, ਜਾਮ ਇੱਥੇ ਲੱਗਦਾ ਵੈ ਤੇ ਕਾਫੀ ਲੋਕਾਂ ਨੂੰ ਪਰੇਸ਼ਾਨੀਆਂ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਮੈਂ ਗੱਲ ਕਰਾਂ ਸਿਵਲ ਹਸਪਤਾਲ ਦੀ, ਤੇ ਚੰਦ ਕਦਮਾਂ ਦੂਰੀ ਤੇ ਹੀ ਸਿਵਲ ਹਸਪਤਾਲ ਹੈ ਤੇ ਇੱਥੋਂ ਹੀ ਐਂਬੂਲੈਂਸ ਆਵਾ ਜਾਵਾ ਹੁੰਦਾ ਵੈ। ਤੇ ਲਗਾਤਾਰ ਜਿਹੜਾ ਕੀ ਹੈ ਤਹਿ ਬਾਜ਼ਾਰੀ ਇੰਚਾਰਜ ਵਿਪਨ ਦੀ ਵੱਲੋਂ ਅੱਜ ਜਾਇਜ਼ਾ ਲਿੱਤਾ ਗਿਆ ਹੈ ਬਾਜ਼ਾਰ ਦੇ ਵਿੱਚ ਆ ਕੇ ਤੇ ਵਾਰਨਿੰਗ ਵੀ ਬੜੀ ਵਾਰੀ ਦਿੱਤੀ ਗਈ ਤੇ ਬਾਰ-ਬਾਰ ਵਾਰਨਿੰਗ ਵੀ ਦੇ। ਸਰ, ਵਾਰਨਿੰਗ ਦੇ ਰਹੇ ਹੋ ਜਾਂ ਪੈਨਲਟੀ ਕੀ ਕਰ ਰਹੇ ਹੋ?
ਬਹੁਤ ਵਾਰੀ ਵਾਰਨਿੰਗ ਦੇਤੀ ਜੀ, ਨਾਲ ਨਾਲ ਹੁਣ ਕਾਰਵਾਈ ਕਰ ਰਹੇ।
ਸੋ ਬਿਲਕੁਲ ਉਹਨਾਂ ਦੇ ਵੱਲੋਂ ਕਿਹਾ ਗਿਆ ਬਹੁਤ ਵਾਰੀ ਵਾਰਨਿੰਗ ਜਿਹੜੀ ਕਿ ਦਿੱਤੀ ਗਈ ਹੈ ਤੇ
ਪਾਈਪਾਂ ਲਾ ਲਓ ਹੁਣ, ਵੇ ਇੱਧਰ ਵੀ ਆਣਾ ਪੈ ਪਾਈਪਾਂ
ਕਾਰਵਾਈ ਹੁਣ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਪੂਰਾ ਬਾਜ਼ਾਰ, ਅ, ਜੇਕਰ ਗੱਲ ਕਰੀਏ ਐਤਵਾਰ ਦੀ, ਐਤਵਾਰ ਨੂੰ ਬਾਜ਼ਾਰ ਦੇ ਵਿੱਚ ਜਿਵੇਂ ਵਿਅਕਤੀ ਨੇ ਕਿਹਾ ਕਿ ਪੈਰ ਰੱਖਣ ਦੀ ਥਾਂ ਵੀ ਨਹੀਂ ਹੁੰਦੀ ਹੈ। ਮੈਮ, ਕਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਹੁੰਦੀ ਹੈ ਜਗ੍ਹਾ ਪੈਰ ਰੱਖਣ ਦੀ ਥਾਂ ਵੀ ਨਹੀਂ ਹੁੰਦੀ?
ਨਹੀਂ ਹੁੰਦੀ, ਨਹੀਂ।
ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਤੁਸੀਂ ਸ਼ਾਪਿੰਗ ਕਰਨ ਆਉਂਦੇ ਹੋ?
ਕਾਫੀ ਪਰੇਸ਼ਾਨੀ ਕਾਫੀ ਪਰੇਸ਼ਾਨੀ ਹੁੰਦੀ ਹੈ।
ਕੋਈ ਐਕਟਿਵਾ ਵਗੈਰਾ ਲੈ ਕੇ ਆ ਸਕਦੇ ਹੋ?
ਨਹੀਂ ਨਹੀਂ, ਪ੍ਰੋਬਲਮ ਆਉਂਦੀ ਹੈ ਐਕਟਿਵਾ ਨਾਲ।
ਜੇ ਜੇ ਕੋਈ ਜੇ ਕੋਈ ਨਹੀਂ ਚੱਲ ਸਕਦਾ ਤੇ ਉਸ ਤੋਂ ਬਾਅਦ ਐਕਟਿਵਾ ਲੈ ਕੇ ਇੱਥੇ ਆ ਗਏ, ਕਿੰਨੇ ਕੁ ਦੇਰ ਖੜਨਾ ਪੈਂਦਾ ਹੈ
ਅੱਧਾ ਅੱਧਾ ਘੰਟਾ ਨਿਕਲ ਲੱਗ ਜਾਂਦਾ ਸਾਨੂੰ।
ਇੱਕ ਦੁਕਾਨ ਤੇ ਜਾਣ ਤੇ?
ਹਾਂਜੀ।
ਤਾਂ ਬਿਲਕੁਲ ਅੱਧਾ ਅੱਧਾ ਘੰਟਾ ਵੀ ਲੋਕਾਂ ਨੂੰ ਲੱਗ ਜਾਂਦਾ ਹੈ। ਸਰ, ਐਕਟਿਵਾ ਦੇ ਅੰਦਰੋਂ ਆਏ ਹੋ?
ਹਾਂਜੀ।
ਕਿੰਨਾ ਕੁ ਟਾਈਮ ਲੱਗ ਗਿਆ ਅੰਦਰੋਂ ਇੱਧਰ ਆਉਣ ਦੇ?
ਟਾਈਮ ਬਹੁਤ ਜ਼ਿਆਦਾ ਲੱਗਦਾ, ਭੀੜ ਬਹੁਤ ਆ। ਇੱਕ ਤਾਂ ਦੁਕਾਨ ਵਾਲਿਆਂ ਨੇ ਸਾਈਡਾਂ ਤੇ ਮ- ਮ- ਰੇਹੜੀਆਂ ਲਾਈਆਂ ਹੋਈਆਂ ਨੇ, ਇਹਨਾਂ ਨੇ ਪਰੇਸ਼ਾਨ ਕੀਤਾ ਬਹੁਤ ਜ਼ਿਆਦਾ।
ਹਾਂ ਹਾਂ,
ਲੰਘਣ ਨੂੰ ਟਾਈਮ ਬਹੁਤ ਲੱਗਦਾ, ਜਿੱਥੇ ਪੰਜ ਮਿੰਟ ਲਾਣਾ ਉੱਥੇ ਅੱਧਾ ਘੰਟਾ ਲੱਗ ਜਾਂਦਾ ਵਾ।
ਅੱਧਾ ਘੰਟਾ ਲੱਗ ਜਾਂਦਾ ਹੈ।
ਹਾਂਜੀ।
ਤੇ ਇਹ ਇੱਕ ਦੁਕਾਨ ਤੇ ਜਾਂਦੀ ਹੈ, ਵੱਖ-ਵੱਖ ਦੁਕਾਨਾਂ ਤੇ ਜਾਂਦੇ?
ਵੱਖ-ਵੱਖ ਦੁਕਾਨਾਂ ਦੀ ਜਾਣ ਤੇ ਲੱਗਦਾ,
ਇੱਕ ਇੱਕ ਘੰਟਾ ਲੱਗ ਜਾਂਦਾ।
ਅੱਧਾ ਅੱਧਾ ਘੰਟਾ ਤਾਂ ਲੱਗ ਹੀ ਜਾਂਦਾ ਆਉਣ ਜਾਣ ਤੇ, ਭੀੜ ਬਹੁਤ ਜ਼ਿਆਦਾ ਵਾ।
ਠੀਕ ਹੈ। ਠੀਕ, ਤਾਂ ਬਿਲਕੁਲ ਅ, ਭੀੜ ਦਾ ਸਾਹਮਣਾ ਲੋਕਾਂ ਨੂੰ ਕਾਫੀ ਕਰਨਾ ਪੈਂਦਾ ਵਾ। ਤੇ ਹੁਣ ਰਸ਼ ਦਾ ਕਾਰਨ ਤੁਸੀਂ ਆਪ ਦੇਖ ਸਕਦੇ ਹੋ, ਕਿਉਂ ਰਸ਼ ਦਾ ਕਾਰਨ ਹੁੰਦਾ ਹੈ ਫੀਲਡਗੰਜ ਦੇ ਵਿੱਚ, ਸ਼ਾਹਪੁਰ ਰੋਡ ਤੇ ਬਾਜ਼ਾਰਾਂ ਦੇ ਵਿੱਚ ਕਿਉਂ ਕਾਰਨ ਹੁੰਦਾ ਹੈ? ਕਿਉਂਕਿ ਅ, ਜਿਹੜੇ ਅ, ਰੇਹੜੀਆਂ ਫੜੀਆਂ ਵਾਲੇ, ਜੇ ਕਹਿ ਸਕਦੇ ਆ ਕਿ ਜਿਹੜੇ ਆਪਣੇ ਸਟਾਲ ਲਾ ਕੇ ਬਾਹਰ ਬਹਿੰਦੇ ਨੇ ਤੇ ਉਹਨਾਂ ਦੇ ਵੱਲੋਂ ਰੋਡਾਂ ਤੇ ਲਾ ਲੈਂਦੇ ਨੇ ਤੇ ਉਸ ਤੋਂ ਬਾਅਦ ਟ੍ਰੈਫਿਕ ਦਾ ਕਾਰਨ ਬਣ ਜਾਂਦਾ ਵਾ ਤੇ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ। ਦੇਖ ਸਕਦੇ ਹੋ ਕਿ ਮੰਜੇ ਜਿਹੜੇ ਕੀ ਆ ਬਾਹਰ ਲਗਾਏ ਸੀ, ਸਟਾਲ ਵਗੈਰਾ ਬਾਹਰ ਲਾਏ ਸੀ। ਹਾਂਜੀ ਭਾਈ ਸਾਹਿਬ, ਤੁਸੀਂ ਰੋਂਗ ਸਾਈਡ ਜਾ ਰਹੇ ਹੋ, ਤੁਹਾਨੂੰ ਪਤਾ ਵੀ ਹੈ ਜਦ?
ਬਸ ਭਾਈ, ਇੱਥੇ ਹੀ ਜਾਣਾ ਮੈਂ ਆਪਦੇ ਕੋਲ।
ਨਹੀਂ, ਇੱਥੇ ਤਾਂ ਜਾਣਾ, ਘੁੰਮ ਕੇ ਵੀ ਤਾਂ ਆ ਸਕਦੇ ਹੋ।
ਕੋਈ ਨਹੀਂ, ਕੋਈ ਨਹੀਂ।
ਸਰ, ਇਹ ਰੋਂਗ ਸਾਈਡ ਆ ਰਹੇ, ਕੀ ਕਰੋਗੇ, ਕੀ ਕਰੋਗੇ ਇਹਨਾਂ ਦੇ?
ਚਲਾਨ ਹੋਏਗਾ, ਹੋਰ ਕੀ ਹੋਏਗਾ? ਚਲਾਨ ਹੋਏਗਾ ਇਹਨਾਂ ਦਾ।
ਸੋ ਬਿਲਕੁਲ ਰੋਕ ਕਈ ਲੋਕ ਰੋਂਗ ਸਾਈਡ ਵੀ ਆ ਰਹੇ ਨੇ ਤੇ ਦੇਖ ਸਕਦੇ ਹੋ ਕਿ ਸਟਾਲ ਵੀ ਜਿਹੜੇ ਕਿ ਆਪਣੇ ਬਾਹਰ ਲਾਏ ਹੋਏ ਸੀ ਕੱਪੜਿਆਂ ਦੇ, ਉਹਨਾਂ ਤੇ ਵੀ ਜਿਹੜੇ ਕੀ ਹੈ ਤਹਿ ਬਾਜ਼ਾਰੀ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਬਾਰ-ਬਾਰ ਜਿਹੜਾ ਕੀ ਹੈ ਤਹਿ ਬਾਜ਼ਾਰੀ ਐਕਸ਼ਨ ਤੇ ਵਾਰਨਿੰਗਾਂ ਦਿੰਦਾ ਰਹਿੰਦਾ ਵਾ, ਪਰ ਲੋਕਾਂ ਦੇ ਜੇ ਸਿਰ ਤੇ ਜੂੰ ਨਹੀਂ ਖਿਸਕੀ ਦੀ। ਪਰ ਕਿਤੇ ਨਾ ਕਿਤੇ ਇਹ ਕਾਰਵਾਈ ਅੱਜ ਅਹਿਮ ਕਾਰਵਾਈ ਕੀਤੀ ਜਾ ਰਹੀ ਹੈ ਤਹਿ ਬਾਜ਼ਾਰੀਆਂ ਦੇ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ, ਤਾਂ ਕਿ ਕੋਈ ਵੀ ਪਰੇਸ਼ਾਨੀ ਪਬਲਿਕ ਨੂੰ ਜਾਂ ਕੋਈ ਕੋਈ ਵੀ ਐਮਰਜੈਂਸੀ ਵਾਹੀਕਲ ਨੂੰ ਨਾ ਕਰਨੀ ਪਵੇ। ਤੇ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਵੀ ਜਿਹੜੇ ਨਾਲ ਦੇਖ ਸਕਦੇ ਹੋ ਕਿ ਇਹ ਫਟਾਫਟ ਦੁਕਾਨਦਾਰ ਵੱਲੋਂ ਜਦੋਂ ਤਹਿ ਬਾਜ਼ਾਰੀ ਦੇ ਇੰਚਾਰਜ ਨੂੰ ਦੇਖਿਆ ਤਾਂ ਉਸ ਤੋਂ ਬਾਅਦ ਫਟਾਫਟ ਅੰਦਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਇਹ ਬਾਹਰ ਤੱਕ ਕਬਜ਼ਾ ਕੀਤਾ ਹੋਇਆ। ਹੁਣ ਇੱਕ ਵਾਹੀਕਲ ਐਮਰਜੈਂਸੀ ਹੂਟਰ ਮਾਰਦਾ ਕੋਈ ਵਾਹੀਕਲ ਆ ਰਿਹਾ ਵਾ ਐਮਰਜੈਂਸੀ, ਤੇ ਉਸ ਨੂੰ ਲੰਘਣ ਦਾ ਰਾਹ ਦੇਖ ਸਕਦੇ ਹੋ ਤੁਸੀਂ ਆਪਣੇ ਤਸਵੀਰ ਦੇ ਵਿੱਚ, ਕਿੱਥੇ ਲੰਘਣ ਦਾ ਕੋਈ ਰਾਹ ਨਹੀਂ, ਚਾਰੋਂ ਪਾਸੇ ਬਲੌਕ ਹੋਇਆ ਪਿਆ ਵਾ, ਨਾ ਬੰਦਾ ਇੱਧਰ ਨੂੰ ਜਾ ਸਕਦਾ ਨਾ ਉੱਧਰ ਨੂੰ। ਇਹ ਤੇ ਤਸਵੀਰਾਂ ਨੇ, ਸਾਫ਼ ਸਪਸ਼ਟ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ।
ਸਰਦਾਰ ਜੀ, ਤੁਸੀਂ ਟੇਬਲ ਦੇ ਦਿਓ, ਮੰਨ ਲਓ ਯਾਰ।
ਤੇ ਲਗਾਤਾਰ ਤੁਹਾਨੂੰ ਇਹ ਤਸਵੀਰਾਂ ਦਿਖਾ ਰਿਹਾ ਤਹਿ ਬਾਜ਼ਾਰ ਦਾ ਐਕਸ਼ਨ ਮੋਡ ਅੱਜ Ludhiana ਵਿਖੇ ਦੇਖਣ ਨੂੰ ਮਿਲਿਆ ਵਾ। ਦੁਕਾਨਦਾਰ ਵੱਲੋਂ ਬਾਹਰ ਸਮਾਨ ਵੀ ਲਾਇਆ ਗਿਆ ਸੀ। ਸਰ, ਕਿਉਂ ਸਮਾਨ ਲਾਇਆ ਜਾ ਰਿਹਾ ਸੀ ਬਾਹਰ?
ਮੈਂ ਮੈਂ- ਮੈਂ ਨਹੀਂ ਲਾਇਆ ਜੀ, ਮੁੰਡਾ ਲਾ ਲਾ ਕੇ ਚਲਾ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲਾਇਆ ਕਿਹਦਾ।
ਨਹੀਂ, ਤੁਹਾਨੂੰ ਪਤਾ ਨਹੀਂ ਸਿਵਲ ਹਸਪਤਾਲ ਹੈਗਾ, ਐਮਰਜੈਂਸੀ ਵਾਹੀਕਲ ਲੰਘਦੇ ਜਾਂਦੇ ਆ?
ਨਹੀਂ, ਉਹਨੇ ਅਸੀਂ ਅਸੀਂ ਕਦੇ ਆਏ ਤੱਕ ਬਾਹਰ ਆਏ ਲਾ ਕੇ ਦੇਖਿਆ ਨਹੀਂ।
ਹਾਂਜੀ, ਅੱਛਾ
ਸਰ, ਇਹ ਇਹ ਨਹੀਂ ਲਗਾਉਂਦੇ ਸਰ ਮਾਲ, ਇਹ ਦੁਕਾਨਦਾਰ ਇਹ ਮਾਲ ਨਹੀਂ ਲਗਾਉਂਦੇ।
ਅੱਛਾ,
ਇਹ ਦੁਕਾਨਦਾਰ ਵੱਡੇ ਦੁਕਾਨਦਾਰ, ਇਹਨਾਂ ਦਾ ਮਾਲ ਅੰਦਰ ਹੀ ਹੁੰਦਾ ਹੈ। ਜਿਹੜੇ ਲਗਾਉਂਦੇ ਆ, ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਸਰ।
ਨਹੀਂ ਸਰ, ਨਹੀਂ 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 ਸਰ, ਠੀਕ ਹੈ, ਪਰ ਅ, ਜਿਹੜੇ ਬਾਹਰ ਸਟੋਰ ਆ, ਰੇਹੜੀਆਂ ਅ, ਜਿਵੇਂ ਬਾਹਰ ਸਟੋਰ ਲਾਏ ਆ।
ਉਹ ਵੀ ਸਰ ਸਰ ਅਸੀਂ ਬਿਲਕੁਲ ਤੁਹਾਡੀ ਗੱਲ ਮੰਨਦੇ ਹਾਂ ਕਿ ਇਹ ਨਜਾਇਜ਼ ਹੈ ਕੰਮ, ਪਰ ਗਰੀਬ ਆਦਮੀ ਨੂੰ ਵੀ ਰੋਟੀ ਖਾਣ ਦਾ ਹੱਕ ਹੈਗਾ।
ਜੀ ਜੀ, ਨਹੀਂ ਸਰ, ਪਤਾ ਹੀ ਗੱਲ ਹੈ, ਨਹੀਂ ਨਹੀਂ, ਉਹ ਤਾਂ ਹੈਗਾ, ਚਲੋ ਠੀਕ ਹੈ, ਪਰ ਹੁਣ ਸਿਵਲ ਹਸਪਤਾਲ ਹੈ, ਠੀਕ ਹੈ ਨਾ, ਕਿਸੇ ਨੂੰ ਵੀ ਲੋੜ ਪੈ ਸਕਦੀ ਹੈ ਐਮਰਜੈਂਸੀ ਵਾਸਤੇ, ਵਾਹੀਕਲ ਵੀ ਰਾਹ ਵੀ ਤਾਂ ਛੱਡਣਾ ਚਾਹੀਦਾ।
ਤੁਸੀਂ ਬਿਲਕੁਲ ਸ- ਹਾਂਜੀ, ਬਿਲਕੁਲ ਸਹੀ ਗੱਲ ਕਰ ਰਹੇ ਹੋ, ਪਰ ਕਾਰਪੋਰੇਸ਼ਨ ਨੂੰ ਵੀ ਦੁਕਾਨਦਾਰਾਂ ਦਾ ਸਮਰਥਨ ਕਰਨਾ ਚਾਹੀਦਾ, ਉਹਨਾਂ ਨੂੰ ਕਹਿ- ਕਹਿਣਾ ਚਾਹੀਦਾ ਪਿੱਛੇ ਕਰਕੇ ਲਗਾਓ।
ਹੂੰ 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 ਨਹੀਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਵਾਰਨਿੰਗ ਕਾਫੀ ਵਾਰੀ ਦਿੱਤੀ ਗਈ ਸੀਗੀ ਸਾਡੇ ਵੱਲੋਂ।
ਪਰ ਅੱਜ ਇਹਨਾਂ ਨੇ ਦੁਕਾਨਾਂ ਦੇ ਅੰਦਰੋਂ ਵੀ ਮਾਲ ਕੱਢ ਲਿਆ ਜੀ।
ਹਾਂ, ਨਹੀਂ, ਉਹ ਕਹਿੰਦੇ ਬਾਹਰ ਲਾਇਆ ਹੈ ਨਾ ਸਮਾਨ ਤਾਂ ਕਰ।
ਆਓ ਜੀ, ਬਹੁਤ ਜੀ, ਤੁਸੀਂ ਆਪ ਇੱਥੇ ਮੌਜੂਦ ਹੋ, ਤੁਸੀਂ ਇਹ ਦੇਖੋ, ਇਹ ਬਿਲਕੁਲ ਦੁਕਾਨ ਦੇ ਅੰਦਰ ਸਮਾਨ ਪਿਆ ਸੀਗਾ ਇਹਨਾਂ ਨੇ।
ਹੂੰ ਨਹੀਂ, ਜਿਵੇਂ ਜਿਵੇਂ ਭਾਈ ਤੁਹਾਨੂੰ ਅਹ, ਕਾਫੀ ਸਾਲ ਹੋ ਗਏ ਨਾ ਇੱਥੇ, ਤੁਸੀਂ ਵੀ ਦੇਖ ਸਕਦੇ ਹੋ ਕਿ ਟ੍ਰੈਫਿਕ ਦਾ ਬਲੋਕੇਜ ਹੋ ਜਾਂਦਾ ਹੈ ਐਤਵਾਰ ਤਾਂ। ਮੈਨੂੰ ਤੁਸੀਂ ਦੱਸੋ, ਐਤਵਾਰ ਪੈਰ ਰੱਖਣ ਦੀ ਜਗ੍ਹਾ ਵੀ ਨਹੀਂ ਹੁੰਦੀ ਇੱਥੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹਦਾ ਜਿਹੜਾ ਜਾਮ ਲੱਗਣ ਦਾ ਕਾਰਨ ਆਟੋ ਹੈ।
ਜੀ।
ਇਹ ਦੁਕਾਨਦਾਰਾਂ ਦੇ ਇੰਨਾ ਮਤਲਬ ਇਨਕਰੋਚਮੈਂਟ ਨਹੀਂ ਕੀਤੀ ਹੋਈ।
ਹੂੰ ਇਹ ਹੁਣ ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ ਕਿ ਆਟੋਆਂ ਦੀ ਦਿੱਕਤ ਹੈ?
ਪ੍ਰਸ਼ਾਸਨ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਦੁਕਾਨਦਾਰਾਂ ਦਾ ਵੀ ਸਾਥ ਦਿਓ, ਉਹਨਾਂ ਨੂੰ ਕਹੋ ਕਿ ਪਿੱਛੇ ਕਰਕੇ ਸਮਾਨ ਲਗਾਉਣ, ਤੇ ਅਸੀਂ ਦੁਕਾਨਦਾਰ ਕਾਰਪੋਰੇਸ਼ਨ ਦੇ ਨਾਲ ਆ, ਅਸੀਂ ਉਹਨਾਂ ਤੋਂ ਬਾਹਰ ਨਹੀਂ ਹੈਗੇ, ਲੇਕਿਨ ਉਹ ਵੀ ਨਜਾਇਜ਼ ਨਾ ਕਰਨ।
ਹਾਂ, ਹੂੰ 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 ਹੂੰ
ਸਮਾਨ ਬਹੁਤ ਸਾਡਾ ਦੁਕਾਨ ਦੇ ਅੰਦਰੋਂ ਵੀ ਅੱਜ ਕੱਢ ਲਿਆ ਗਿਆ ਹੈ।
ਹੂੰ ਠੀਕ ਹੈ ਜੀ। ਸੋ ਬਿਲਕੁਲ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਕਿਹਾ ਕਿ ਉਹਨਾਂ ਨੇ ਕਿ ਕਾਰਪੋਰੇਸ਼ਨ ਨਾਲ ਅਸੀਂ ਸਹਿਯੋਗ ਦੇ ਰਹੇ ਨਾਲ, ਪਰ ਅ, ਕਿਤੇ ਨਾ ਕਿਤੇ ਈ ਰਿਕਸ਼ਾ ਤੇ ਆਟੋ ਚਾਲਕਾਂ ਦਾ ਵੀ ਕਾਫੀ ਜਿਹੜਾ ਕੀ ਆ
ਕੋਈ ਗੱਲ ਨਹੀਂ, ਉੱਥੋਂ ਚੱਕ ਲਿਆਨੇ ਜਾ ਕੇ।
ਮਾਹੌਲ ਖਰਾਬ ਦੇਖਣ ਨੂੰ ਮਿਲ ਰਿਹਾ ਵਾ ਤੇ ਈ ਰਿਕਸ਼ਾ ਤੇ ਜਿਹੜੇ ਆਟੋ ਚਾਲਕ ਨੇ ਇੱਥੇ ਲਾ ਕੇ ਖੜ ਜਾਂਦੇ ਨੇ ਤੇ ਤਾਂ ਕਰਕੇ ਦਿੱਕਤ ਪਰੇਸ਼ਾਨੀ ਕਰਨੀ ਪੈਂਦੀ ਹੈ। सर, क्या बात है ऐसी कि आप यहाँ खड़ के लगाते हो रेड़ी बाहर को?
ये लोग दुकान वाले जितने हैं कपड़े सब लगाते हैं, तीन फुट बाहर लगाते हैं।
तीह तीह फुट माल बाहर लगाते हैं जी। ये तीह तीह फुट माल बाहर लगा, देखो पाइप कहाँ उतर रहे हैं, देखो देखो इधर देखो पाइप कहाँ लगे हुए हैं।
सारे पास इधर इधर
हम्म
ये हम तो पीछे लगाने को तैयार हैं।
हम्म
तीह तीह फुट माल लाया बाहर, तीह तीह फुट ਮਾਲ ਬਾਹਰ ਲਾਇਆ ਵਾ।
पीछे कर लेंगे, जितना मर्जी पीछे गए।
ਉਹ ਵੇਖੋ ਲੱਗਾ ਨਹੀਂ, ਵੇਖੋ ਪਾਈਪ।
ਜੀ ਜੀ
ਕਾਰਪੋਰੇਸ਼ਨ ਨੂੰ ਹੱਥ ਨਹੀਂ ਪਾਇਆ, ਗਰੀਬ ਬੰਦੇ ਦਾ ਮਾਲ ਚੱਕਿਆ ਵਾ।
ਜੀ ਗਰੀਬ ਬੰਦੇ ਦਾ ਮਾਲ।
ਹਾਂ, ਸ਼ਾਹੂਕਾਰਾਂ ਨੂੰ ਹੱਥ ਨਹੀਂ ਮਾਇਆ।
ਸਰ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਫਿਰ ਪਿੱਛੇ ਪਿੱਛੇ ਆ, ਬਾਜ਼ਾਰ ਸਾਰਾ ਅੱਗੇ ਆ ਸਾਡਾ, ਆਂਦੇ
ਜੀ
ਚਲੋ ਤਾਂ
ਸਰ ਸਾਡੇ ਸਾਡਾ ਸਾਰਾ ਮਾਲ ਚੱਕ ਕੇ ਲੈ ਗਏ ਆ, ਕੀ ਕਹਿ ਸਕਦੇ ਆ ਅਸੀਂ?
ਇਹ ਵੇਖੋ ਤੇ ਲੈ ਗਏ ਤੀਹ ਬੈਂਚ ਵੀ ਲੈ ਕੇ, ਸਿਲੰਡਰ ਵੀ ਲੈ ਕੇ ਸਾਡਾ।
ਜੀ
ਵੇਖੋ ਗਰੀਬ, ਵੇਖੋ ਪਾਈਪ, ਵੇਖੋ ਤੁਸੀਂ, ਆ ਵੇਖੋ ਪਾਈਪ ਕਿੱਥੇ ਲੱਗੇ ਆ, ਵੇਖੋ ਤਾਂ ਹੀ ਮਾਲ ਨਹੀਂ ਚੱਕਿਆ।
ਜੀ ਹੂੰ ਹੂੰ
ਹਾਂ ਵੇਖੋ, ਇਹ ਵੀ ਬਣਾ ਬਣਾ ਬਣਾ, ਕੋਈ ਗੱਲ ਨਹੀਂ,
ਆ ਇੱਧਰ ਵੇਖੋ ਯਾਰ, ਆਪਾਂ ਆਪਸ ਚ ਕੋਈ ਨਹੀਂ।
ਹਾਂਜੀ,
हाँ जी ठीक है जी।
सहमत हो जो कार्रवाई कर रहे हैं?
हाँ जी हाँ जी सहमत है। हाँ सारा बाहर ਲਾਂਦੇ ਲੋਕੀ ਪਾਇਪ ਵਹਾਂ ਤੱਕ ਡਰਮ ਲਾਂਦੇ ਸਾਰਾ ਕੁ ਬਾਹਰ।
ਅਸੀਂ ਤਾਂ ਪਿੱਛੇ ਕਰਨ ਨੂੰ ਤਿਆਰ ਆ।
ਅਸੀਂ ਥੱਲੇ ਬਿਲਕੁਲ ਪਿੱਛੇ ਕਰ ਲਵਾਂਗਾ।
ਸੋ ਇਹ ਪਾਈਪਾਂ ਵੀ ਬਾਹਰ ਤੱਕ ਲੱਗੀ।
ਲੱਗੀਆਂ ਦਿਖਾ ਇਹਦੇ।
ਹਾਂਜੀ ਸਰ, ਕੀ ਕਹਿ ਰਹੇ ਹੋ?
ਮੈਂ ਕਿਹਾ ਦੇਖੋ ਪਾਈਪਾਂ ਵੀ ਲੱਗੀਆਂ, ਸਭ ਕੁਝ ਲੱਗਾ ਬਾਹਰ ਦੇਖੋ।
ਅੱਛਾ, ਹੂੰ ਕਿੱਥੇ ਲੱਗੀ ਹੈ?
ਇਹ ਦੇਖੋ, ਨਿਗਾਹ ਮਾਰੋ। ਇਹ ਦੇਖੋ, ਇਹ ਪਾਈਪਾਂ ਤਾਂ ਸਾਡੀਆਂ ਵੀ ਲੱਗੀਆਂ, ਇਹ ਦੇਖੋ ਸਭ ਕੁਝ ਲੱਗਾ ਬਾਹਰ।
ਹਾਂ ਹਾਂ ਹੂੰ ਹਾਂ ਤੋ ਬਿਲਕੁਲ ਲੋਕਾਂ ਦੁਕਾਨਦਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਕਾਫੀ ਮਾਹੌਲ ਖਰਾਬ ਕਰਨ ਵਾਲੇ ਬਥੇਰੇ ਨੇ, ਉਂਗਲਾ ਉਂਗਲਾ ਲਾਉਣ ਵਾਲੇ ਬਥੇਰੇ ਨੇ, ਪਰ ਲਗਾਤਾਰ ਕਾਰਪੋਰੇਸ਼ਨ ਦੀ ਕਾਰਵਾਈ ਜਿਹੜੀ ਕੀ ਹੈ ਚੱਲਦੀ ਨਜ਼ਰ ਆ ਰਹੀ ਹੈ।
ਸਾਰਾ ਦਿਖਾਓ ਨਾ, ਸਾਰਾ ਪਤਾ ਲੱਗੇ। ਉਂਗਲਾਂ ਲਾਉਣ ਵਾਲੇ ਬੜੇ ਇੱਥੇ, ਢਲਦਾ ਕੋਈ ਵੀ ਨਹੀਂ।
ਦੁਕਾਨਦਾਰਾਂ ਤੇ ਵੀ ਜਿਹੜੇ ਕੀ ਹੈ ਸਕੰਜਾ ਕੱਸਿਆ ਜਾ ਰਿਹਾ ਵਾ ਕਿ ਬਾਰ-ਬਾਰ ਜਿਹੜੇ ਕੀ ਹੈ ਦੁਕਾਨ ਦੁਕਾਨਦਾਰ ਜਿਹੜੇ ਬਾਹਰ ਸਮਾਨ ਲਾ ਲੈਂਦੇ ਨੇ, ਉਹਨਾਂ ਨੂੰ ਬਾਰ-ਬਾਰ ਜਿਹੜੇ ਕਿ ਉਹਨਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਇਹ ਕਹਿਣਾ ਕਿ ਅਸੀਂ ਬਾਰ-ਬਾਰ ਵਾਰਨਿੰਗ ਜਿਹੜੀ ਜ਼ਰੂਰ ਦਿੱਤੀ ਸੀਗੀ, ਪਰ ਅੱਜ ਕਾਰਵਾਈ ਅਹਿਮ ਤੌਰ ਤੇ ਪਹਿਲ ਤੌਰ ਤੇ ਜਿਹੜੀ ਕਾਰਵਾਈ ਜਿਹੜੀ ਕੀ ਹੈ ਅੱਜ ਕੀਤੀ ਜਾ ਰਹੀ ਹੈ। ਸੋ ਹੁਣੇ ਹੁਣੇ ਜਿਹੜੀ ਕਾਰਵਾਈ ਜਿਹੜੀ ਕੀ ਹੈ ਤਹਿ ਬਾਜ਼ਾਰੀ ਤੇ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਤੇ ਐਂਬੂਲੈਂਸ ਵਿੱਚ ਫਸੀ ਹੋਈ ਦਿਖਾਈ ਦੇ ਰਹੀ ਹੈ। ਆਹ ਤਸਵੀਰਾਂ ਨੇ ਐਂਬੂਲੈਂਸ ਦੀ, ਜਿੱਥੇ ਕਿ ਅੱਜ ਸਿਵਲ ਹਸਪਤਾਲ ਨੂੰ ਰਾਹ ਜਾਂਦਾ ਤੇ ਇੱਧਰੋਂ ਹਸਪਤਾਲ ਜਾਣ ਦੇ ਲਈ ਐਂਬੂਲੈਂਸ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਵਿੱਚ ਪੇਸ਼ੈਂਟ ਵੀ ਜਿਹੜਾ ਕੀ ਹੈ ਬੈਠਾ ਹੋਇਆ ਵਾ, ਤੁਹਾਨੂੰ ਪੇਸ਼ੈਂਟ ਦਿਖਾਵਾਂਗੇ, ਵਿੱਚ ਪੇਸ਼ੈਂਟ ਬੈਠਾ ਹੋਇਆ ਵਾ। ਕਾਫੀ ਇੱਥੋਂ ਲੰਘਣਾ ਮੁਸ਼ਕਿਲ ਹੋ ਜਾਂਦਾ ਵਾ ਐਂਬੂਲੈਂਸ ਦਾ, ਐਮਰਜੈਂਸੀ ਵਾਹੀਕਲ ਨੂੰ ਵੀ ਰਾਹ ਨਹੀਂ ਮਿਲ ਰਿਹਾ ਤੇ ਆਮ ਵਿਅਕਤੀ ਕਿੱਥੋਂ ਜਾਏਗਾ? ਘੰਟਾ ਘੰਟਾ, ਦੋ ਦੋ ਘੰਟੇ, ਘੰਟਾ ਅੱਧਾ ਘੰਟਾ ਲੋਕਾਂ ਨੂੰ ਲੱਗ ਜਾਂਦਾ ਵਾ ਤੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਵਾ। Ludhiana ਤੋਂ Ludhiana ਦੇ ਫੀਲਡਗੰਜ ਤੇ ਬਾਜ਼ਾਰਾਂ ਦੇ ਵਿੱਚ ਅੰਨ ਤੇ ਬਾਜ਼ਾਰੀ ਦੀ ਕਾਰਵਾਈ ਦੇਖਣ ਨੂੰ ਮਿਲੀ ਅੱਜ। ਜੁੜਿਓ Ludhiana Live ਦੇ ਨਾਲ, ਐਮੀ ਨਾਲ ਯੁੰਬਰ ਰਿਪੋਰਟ। ਧੰਨਵਾਦ।